ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਖੜੇ ਆ ਜੀ ਆਪਣੇ ਪਿੰਡ ਕੁੰਭੜਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ। ਬਹੁਤ ਸੱਜਣ ਫੋਨ ਲਾਉਂਦੇ ਹੁੰਦੇ ਸੀ, ਕਹਿੰਦੇ ਬਾਈ ਤੁਸੀਂ ਕਾਰੋਬਾਰਾਂ ਦੀਆਂ ਲੋਕਾਂ ਦੇ ਐਡਾਂ ਕਰਦੇ ਹੋ, ਨਾਲ ਦੀ ਨਾਲ ਥੋੜਾ ਮੋਟਾ ਜ਼ਮੀਨਾਂ ਦਾ ਵੀ ਕੰਮ ਕਰਿਆ ਕਰੋ। ਸੋ ਅੱਜ ਜਿਹੜੇ ਸੱਜਣ ਫੋਨ ਲਾਉਂਦੇ ਸੀ ਉਹਨਾਂ ਦੇ ਨਾ ਜਿਵੇਂ ਕਹਿ ਦਈਏ ਵੀ ਧਿਆਨ 'ਚ ਰੱਖਦੇ ਹੋਏ ਇੱਕ ਅੱਜ ਪਲਾਟ ਤੁਹਾਨੂੰ ਦਿਖਾਉਣ ਲੱਗੇ ਆ, ਜ਼ਮੀਨ ਦਿਖਾਉਣ ਲੱਗੇ ਆ। 14 ਵਿੱਘੇ ਵਿਕਾਊ ਨੇ ਮਿੱਤਰੋ। ਉਹ ਤੱਕ ਨਾ ਇਹ ਸਮੇਤ ਮੋਟਰ ਹੈ, ਮੋਟਰ ਦੋ ਜਣਿਆਂ ਦੀ ਸਾਂਝੀ ਹੈ। ਇਹ ਬਿਲਕੁਲ ਆ ਜਿਹੜਾ ਮੇਨ ਪਾਹਾ ਪੈ ਜਾਂਦਾ, ਜਿਹੜਾ ਸਾਡੇ ਨਾ ਧਮਾਲੀਆਂ ਵਾਲਾ ਪਾਹਾ ਵੱਜਦਾ, ਡੇਰੇ ਦੇ ਮੂਹਰ ਦੀ ਅੱਗਿਓਂ ਲੰਘਦਾ। ਤੇ ਜੇ ਕਿਸੇ ਸੱਜਣ ਨੇ ਇਹ ਪਲਾਟ ਲੈਣਾ, 14 ਵਿੱਘੇ ਵਿਕਾਊ ਹੈ, ਮਤਲਬ ਹੈਗਾ ਵੀ ਬਿਲਕੁਲ ਨਿਆਈ ਦੇ ਵਿੱਚ ਹੈ। ਪਿੰਡ ਤੋਂ ਤੁਸੀਂ ਇਹ ਮੰਨ ਕੇ ਚੱਲੋ ਵੀ ਅੱਧਾ ਕਿਲੋਮੀਟਰ ਹੋਊਗਾ, ਇੰਨਾ ਕੁ ਹੈ। ਵੀ ਇਹ ਉਹ ਉੱਥੋਂ ਲੈ ਕੇ ਨਾ, ਧਰਮੇ ਦਿਖਾ ਦੀਂ, ਉਹ ਉੱਥੋਂ ਲੈ ਕੇ ਬਿਲਕੁਲ ਫਰੰਟ ਲੱਗਦਾ ਪਾਹੇ ਦੇ ਉੱਪਰ ਤੇ ਉਹ ਤੱਕ 3 ਕਿੱਲਿਆਂ ਦਾ ਮਤਲਬ ਜਿਹੜਾ ਹੈਗਾ ਇਹ ਮੋਟਰ ਤੋਂ ਅੱਗੇ ਹੈ, ਹਨਾ। ਤੇ ਇਹਦੇ ਵਿੱਚ ਹੀ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਘਰ ਵੀ ਵਿਕਾਊ ਹੈ। ਆਪਾਂ ਘਰ ਅੰਦਰੋਂ ਦਿਖਾ ਦਿੰਦੇ ਆ। ਤੇ ਇਹ 13 ਵਿਸਵਿਆਂ ਦੇ ਵਿੱਚ ਪਾਇਆ ਹੋਇਆ ਜੀ?
ਹਾਂਜੀ, ਹਾਂ, 13 ਚ ਜੀ।
ਇਹ ਮਤਲਬ ਆਹ ਪਾਹੇ ਤੱਕ ਨਾ 13 ਵਿਸਵੇ ਬਣਦੇ ਆ। ਪੂਰਾ ਵਧੀਆ ਤੁਹਾਨੂੰ ਦਿਖਾਉਣੇ ਆ ਵੀ ਇਹ ਪਿਆ ਹੋਇਆ। ਜੇ ਕਿਸੇ ਸੱਜਣ ਨੇ ਖਰੀਦਣਾ, ਰਿਹਾਇਸ਼ ਦਾ ਪੂਰੀ ਜਿਵੇਂ ਕਹਿ ਦਈਏ ਵੀ ਵਰਤਾਓ ਵਾਸਤੇ ਘਰ ਹੈ, ਹਨਾ। ਆ ਜੇ ਚਾਹੇ ਇਹਨੂੰ ਸਟੋਰ ਰੂਮ ਵਰਤ ਲਓ, ਚਾਹੇ ਇਹਨੂੰ ਮੱਝਾਂ ਵਾਸਤੇ ਬਰਾਂਡੇ ਦੇ ਤੌਰ ਤੇ ਵਰਤ ਲਿਓ, ਹਨਾ। ਤੇ ਇੱਧਰਲੇ ਤੁਹਾਨੂੰ ਅੰਦਰੋਂ ਦਿਖਾਉਣੇ ਆ, ਹਨਾ। ਇਹ ਚੁੱਲ੍ਹਾ ਚੌਂਕਾ ਆ ਗਿਆ, ਇਹ ਰਸੋਈ ਆ ਗਈ, ਹਨਾ। ਡਾਟਾਂ ਲੱਗੀਆਂ ਹੋਈਆਂ ਨੇ, ਹਨਾ। ਦੇਖ ਧਰਮੇ, ਇਹ ਜਿਵੇਂ ਕਹਿ ਦਈਏ ਰਸੋਈ ਆ ਗਈ, ਕਿਚਨ ਆ ਗਿਆ। ਵੀ ਪੂਰਾ ਯਾਰ ਜੇ ਕਿਸੇ ਸੱਜਣ ਨੇ ਲੈਣਾ ਨਾ, ਉਹਨੂੰ ਰੁਪਈਆ ਵੀ ਲਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਸਿਰਫ ਇਕੱਲਾ ਸਮਾਨ ਰੱਖਣ ਦੀ ਲੋੜ ਹੈ। ਆਹ ਦੇਖ ਲੈ, ਹਨਾ, ਇਹ ਆਪਣੇ ਆਪ ਪੌੜੀਆਂ ਚੜ੍ਹਦੀਆਂ ਨੇ ਉੱਪਰ। ਤੇ ਇੱਧਰਲੇ ਕਮਰੇ ਦਿਖਾ ਦੇ ਧਰਮੇ ਪੂਰੇ, ਜਿਵੇਂ ਕਹਿ ਦਈਏ ਯਾਰ ਖੁੱਲ੍ਹਾ ਡੁੱਲ੍ਹਾ ਪੂਰਾ ਘੈਂਟ ਮਤਲਬ ਨਾ ਸਿਸਟਮ ਆ। ਜੇ ਕਿਸੇ ਸੱਜਣ ਨੇ ਮਤਲਬ ਰਹਿਣਾ ਪੂਰਾ ਵਧੀਆ ਪਰਿਵਾਰ ਇੱਕ ਖੁੱਲ੍ਹਾ ਡੁੱਲ੍ਹਾ, ਦੇਖ ਲਓ ਕਿੰਨੇ ਕਿੰਨੇ ਖੁੱਲ੍ਹੇ ਡੁੱਲ੍ਹੇ ਕਮਰੇ ਬਣਾਏ ਹੋਏ ਨੇ, ਹਨਾ। ਸਿਰਫ ਇਕੱਲਾ ਰੰਗ ਕਰਾਉਣ ਵਾਲਾ ਹੈ, ਲਿਪਾਈ ਦਾ ਸਾਰਾ ਕੰਮ ਮੁਕੰਮਲ ਹੈ। ਇੱਧਰੋਂ ਵੀ ਧਰਮੇ ਦਿਖਾ ਦੇ। ਲੈ ਮਿੱਤਰੋ, ਵੀ ਪੂਰਾ ਘੈਂਟ ਹੈ ਯਾਰ, ਛੱਤਾਂ ਤੋਂ ਲੈ ਕੇ ਪਲਾਸਟਰ, ਫਿਟਿੰਗ, ਹਨਾ। ਜਾਣੀ ਕਿ ਜੇ ਪੌੜੀਆਂ ਦੀ ਵੀ ਗੱਲ ਕਰ ਲਈਏ, ਸਾਰੇ ਮਤਲਬ ਪੂਰਾ ਕੰਮ ਮੁਕੰਮਲ ਹੈ ਮਿੱਤਰੋ। ਜਾਲੀ ਜੂਲੀ ਫਰੰਟ ਤੇ ਲੱਗੀ ਹੋਈ ਹੈ, ਖੁੱਲ੍ਹਾ ਡੁੱਲ੍ਹਾ ਘਰ ਹੈ। ਇੱਥੋਂ ਲੈ ਕੇ ਉਹ ਜਿੱਥੇ ਮੋਟਰਸਾਈਕਲ ਖੜੇ ਨੇ ਉੱਥੇ ਤੱਕ 13 ਵਿਸਵੇ ਥਾਂ ਬਣਦਾ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ ਹੈ ਤਾਂ ਦੁਬਾਰਾ ਫੇਰ ਦੱਸ ਦਿੰਦਾ, ਪਿੰਡ ਪੈ ਜਾਂਦਾ ਕੁੰਭੜਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਤੇ ਬਾਕੀ ਜਿਹੜਾ ਮੋਬਾਈਲ ਨੰਬਰ ਹੈ ਉਹ ਆਪਾਂ ਵੀਡੀਓ ਦੇ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਤੁਸੀਂ ਫੋਨ ਲਾ ਕੇ ਇਹ ਮੌਕੇ ਤੇ ਰੇਟ ਤੁਹਾਡਾ ਬਣ ਜੂ। ਕਿਸੇ ਵੀ ਸੱਜਣ ਨੇ ਖਰੀਦਣਾ, ਕਿਤੋਂ ਵੀ ਹੋ ਸਕਦਾ। ਤੇ ਪੂਰਾ ਜਿਵੇਂ ਕਹਿ ਦਈਏ ਵੀ ਪਿੰਡ ਦੇ ਬਿਲਕੁਲ ਲਾਗੇ ਨਿਆਈ ਦੇ ਵਿੱਚ ਇਹ ਵਾਹਣ ਹੈ, ਨਾਲੇ ਘਰ ਹੈ ਮਿੱਤਰੋ। ਜਰੂਰ ਸੰਪਰਕ ਕਰੋ ਜੇ ਕੋਈ ਸੱਜਣ 14 ਵਿੱਘੇ ਥਾਂ ਲੈਣ ਦਾ ਚਾਹਵਾਨ ਹੈ। ਤੇ ਆਹ ਤੁਹਾਨੂੰ ਦਿਖਾਉਣਾ ਜੀ ਟਰਾਂਸਫਾਰਮ ਆ, ਫਾਰਮਾਂ ਤੇ 20 ਦੀ ਮੋਟਰ ਆ, ਹਨਾ। ਤੇ ਇਹ ਦੋ ਭਰਾਵਾਂ ਦੀ ਸਾਂਝੀ ਮੋਟਰ ਹੈ। ਤੇ ਜਿਹੜਾ ਇਹ ਜਗ੍ਹਾ ਹੈਗੀ 14 ਵਿੱਘੇ, ਇਹ ਇਕੱਲੇ ਭਰਾ ਦੀ ਵਿਕਾਊ ਆ। ਤੇ ਸਮੇਤ ਦੁਬਾਰਾ ਦੱਸਣਾ ਵੀ ਕੁਛ ਇਹ ਪਿਆ ਤੇ ਆ ਕੁਛ ਮੋਟਰ ਤੋਂ ਅਗਲੇ ਪਾਸੇ ਉਹ ਤੱਕ 3 ਕਿੱਲੇ ਬਣਦੇ ਆ। ਇਹ 3 ਕਿੱਲੇ ਇੱਧਰ ਇੱਧਰ ਨੇ ਸੱਚ ਮੋਟਰ ਤੋਂ ਹੁਣ। ਤੇ ਇਹ ਸਮੇਤ ਘਰ, ਹਨਾ, ਉਹ ਤੁਸੀਂ ਘਰ ਵੇਖ ਰਹੇ ਹੋ, ਇਹ ਘਰ ਹੈ। ਵੀ ਜਿਹੜਾ ਵੀ ਸੱਜਣ ਮੇਰੇ ਹਿਸਾਬ ਨਾਲ ਖਰੀਦੂਗਾ ਨਾ, ਉਹ ਪੂਰਾ ਵਧੀਆ ਬੈਨੀਫਿਟ ਹੀ ਰਹੂਗਾ, ਕਿਉਂਕਿ ਬਿਲਕੁਲ ਇੱਕ ਨਿਆਈ ਦੇ ਵਿੱਚ ਹੈ। ਦੋਨੇ ਪਾਸੇ ਜਿਵੇਂ ਕਹਿ ਦਈਏ ਵੀ ਰਿਹਾਇਸ਼ ਵੀ ਹੈ ਨਾ, ਆਹ ਵੀ ਕੋਠੀ ਪਈ ਹੋਈ ਆ, ਆਹ ਵੀ ਪਈ ਹੋਈ ਆ, ਇਦੋਂ ਅੱਗੇ ਉਹ ਵੀ ਕੋਠੀਆਂ, ਉਹ ਅੱਗੇ ਵੀ ਘਰ ਨੇ, ਤੇ ਇੱਧਰ ਤਾਂ ਪਿੱਛੇ ਪਿੰਡ ਹੈਗੀ ਹੈਗਾ। ਆਹ ਸਾਡਾ ਪਿੰਡ ਆ ਗਿਆ ਹਨਾ, ਜ਼ੂਮ ਕਰਕੇ ਦਿਖਾ ਦੀ, ਆਹ ਸਾਰਾ ਰੰਗੀ ਵਾਲਾ ਪਾਹਾ ਆ ਗਿਆ ਮਿੱਤਰੋ। ਤੇ ਇਹ ਜਿਹੜਾ ਦੁਬਾਰਾ ਲੋਕੇਸ਼ਨ ਦੱਸਦਾ ਵੀ ਸ਼ਿਵ ਮੰਦਿਰ ਬਾਬਾ ਅੰਨਪੂਰਨ ਦੱਸਦਾ, ਜਿਹੜਾ ਡੇਰਾ ਬਾਬਾ ਚੇਤਨ ਮੁਨੀ ਦੱਸਦਾ, ਉਹ ਪਹੇ ਦੇ ਉੱਪਰ ਹੈ ਤੇ ਪਿੰਡ ਤੋਂ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ ਕਹਿ ਸਕਦੇ ਆ। 14 ਵਿੱਘੇ ਥਾਂ ਵਿਕਾਊ ਹੈ, ਸਮੇਤ ਮੋਟਰ ਹੈ, ਫਾਰਮਾ 20 ਦੀ ਮੋਟਰ ਹੈ, ਸਮੇਤ ਘਰ, ਜਾਣੀ ਕਿ ਰੁਪਈਆ ਲਾਉਣ ਦੀ ਲੋੜ ਨਹੀਂ ਯਾਰ। ਜਿਹੜਾ ਵੀ ਸੱਜਣ ਖਰੀਦੂਗਾ, ਚਾਹੇ ਨਾ ਖਰੀਦਣ ਤੋਂ ਬਾਅਦ ਇਹਨੂੰ ਪਲਾਟਾਂ ਦੇ ਵਿੱਚ ਵੀ ਵੇਚਦੇ ਤਾਂ ਵੀ ਵਿਕੂਗਾ, ਕਿਉਂਕਿ ਬਿਲਕੁਲ ਨਿਆਈ ਦੇ ਵਿੱਚ ਹੈ, ਘਰਾਂ ਦੇ ਵਿੱਚ ਇਹ ਥਾਂ ਵਿਕਾਊ ਹੈ। ਕਰੋ ਸੰਪਰਕ, ਨੰਬਰ ਆਪਾਂ ਟਾਈਟਲ ਦੇ ਵਿੱਚ ਲਿਖਤਾ।